ਕਿਤਾਬ ਜੀਵਨ ਗਾਥਾ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਅਤੇ ਸਿੱਖ ਇਨਕਲਾਬ, ਲੇਖਕ ਸਰਦਾਰ ਮਹਿੰਦਰ ਸਿੰਘ ਜੋਸ਼, 11ਵੇਂ ਭਾਗ ਵਿੱਚ ਸੁਣੋ। ਸਿੱਖ ਇਨਕਲਾਬ ਅਸਲ ਵਿੱਚ ਬਹੁਪੱਖੀ ਹੈ ਅਤੇ ਕੇਂਦਰੀ ਜਥੇਬੰਦੀ ਬਾਰੇ। ਆਵਾਜ਼ ਗੁਰਜੰਟ ਸਿੰਘ ਰੂਪਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਪੁਸਤਕ ਵਿੱਚ ਪਹਿਲਾਂ ਆ ਚੁੱਕੇ ਲੇਖਾਂ ਰਾਹੀਂ ਆਮ ਫੈਲ ਚੁੱਕੀਆਂ ਦੋ ਗਲਤ ਫਹਿਮੀਆਂ ਦਾ ਜ਼ਿਕਰ ਕੀਤਾ ਹੈ ਅਤੇ ਨਾਲ ਹੀ ਉਹਨਾਂ ਦਾ ਨਿਰਣਾਕਰਨ ਵੀ ਸਪਸ਼ਟ ਰੂਪ ਵਿੱਚ ਕਰ ਦਿੱਤਾ ਹੈ। ਜਾਣੇ ਜਾਂ ਅਣਜਾਣੇ ਵਿੱਚ ਇਸ ਗੱਲ ਦਾ ਪ੍ਰਚਾਰ ਕੀਤਾ ਜਾਂਦਾ ਰਿਹਾ ਹੈ ਕਿ ਸ੍ਰੀ guru tegh bahadur ਸਾਹਿਬ ਤੇ ਉਹਨਾਂ ਦੇ ਨਿਕਟੀ ਸਿੱਖ ਸਾਥੀਆਂ ਦੀਆਂ ਭਿਆਨਕ ਤੇ ਦਿਲ ਕੰਬਾਊ ਸ਼ਹਾਦਤਾਂ ਨਾਲ ਸਿੱਖ ਮੱਤ ਦੇ ਮੰਨਣਹਾਰਿਆਂ ਵਿੱਚ ਦਹਿਸ਼ਤ ਜਿਹੀ ਫੈਲ ਗਈ ਸੀ ਤੇ ਉਸ ਕਾਰਨ ਉਸ ਦੌਰ ਵਿੱਚ ਕੋਈ ਵੀ ਬੰਦਾ ਪ੍ਰਗਟ ਤੌਰ ਤੇ ਸਿੱਖ ਅਖਵਾਉਣ ਲਈ ਤਿਆਰ ਨਹੀਂ ਸੀ ਅਤੇ ਸਭ ਪਾਸੇ ਬੇਦਿਲੀ ਅਰ ਸਹਿਮ ਦੇ ਆਲਮ ਕਾਰਨ ਚੁੱਪ ਚਾਂ ਵਰਤ ਗਈ ਸੀ। ਇਸ ਗਲਤ ਬਿਆਨੀ ਨਾਲ ਸੰਬੰਧਿਤ ਤੇ ਜੁੜਵੀਂ ਦੂਜੀ ਗਲਤ ਫਹਿਮੀ ਨੂੰ ਵੀ ਸਾਡੇ ਰਵਾਇਤੀ ਇਤਿਹਾਸ ਵੱਲੋਂ ਚੰਗੀ ਤੇ ਸ਼ਾਨਾਮਤੀ ਸਮਝ ਕੇ ਜ਼ੋਰ ਸ਼ੋਰ ਨਾਲ ਪ੍ਰਚਾਰਿਆ ਜਾਂਦਾ ਰਿਹਾ ਹੈ ਕਿ ਸਿੱਖ ਕੌਮ ਦੀ ਇਸ ਨਿੰਮੋ ਝੋਣੀ ਹਾਲਤ ਨੂੰ ਦੇਖ ਕੇ ਹੀ ਗੁਰੂ ਗੋਬਿੰਦ ਸਿੰਘ ਨੇ ਗੁੱਸੇ ਵਿੱਚ ਆ ਕੇ ਫੈਸਲਾ ਕੀਤਾ ਸੀ ਕਿ ਹੁਣ ਉਹ ਐਸਾ ਸਿੱਖ ਸਾਜਣਗੇ ਜੋ ਹਜ਼ਾਰਾਂ ਲੱਖਾਂ ਵਿੱਚ ਵੀ ਸਾਫ਼ ਤੌਰ ਤੇ ਵੱਖਰੇ ਰੂਪ ਵਿੱਚ ਪਛਾਣਿਆ ਜਾ ਸਕੇਗਾ ਔਰ ਆਪਣੇ ਇਸ ਖਾਸ ਰੂਪ ਕਾਰਨ ਉਹ ਛਿਪ ਨਹੀਂ ਸਕੇਗਾ। ਸਿੱਖ ਇਤਿਹਾਸ ਵਿੱਚ ਵਾਪਰੀਆਂ ਅਨੇਕਾਂ ਘਟਨਾਵਾਂ ਤੇ ਸਿੱਖਾਂ ਦੇ ਲਾਜਵਾਬ ਕਾਰਨਾਮੇ ਜਿੱਥੇ ਬੇਦਿਲੀ ਵਾਲੀ ਨਿੰਮੋ ਝੋਣੀ ਹਾਲਤ ਦੇ ਪੈਦਾ ਹੋਣ ਨੂੰ ਬਿਲਕੁਲ ਬੇਬੁਨਿਆਦ ਸਾਬਤ ਕਰਦੇ ਹਨ, ਉੱਥੇ ਇਹ ਗੱਲ ਵੀ ਪੂਰੀ ਤਰ੍ਹਾਂ ਤਰਕਹੀਣ ਸਾਬਤ ਹੁੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਵਰਗੀ ਮਹਾਨ ਸ਼੍ਰੋਮਣੀ ਹਸਤੀ ਸਿੱਖ ਦੇ ਮੂਲਕ ਨਿਯਮਾਂ ਜਾਂ ਸਿਧਾਂਤਾਂ ਵਿੱਚ ਗੁੱਸੇ ਜਾਂ ਜਜ਼ਬਾਤ ਮਾਤਰ ਵਿੱਚ ਆ ਕੇ ਤਬਦੀਲੀ ਕਰਨ ਵਾਲੀ ਗੱਲ ਕਰ ਜਾਏ। ਉਂਝ ਸਤਿਗੁਰੂ ਨਾਨਕ ਪਾਤਸ਼ਾਹ ਨੇ ਪਹਿਲੇ ਜਾਮੇ ਤੋਂ ਹੀ ਇੱਕ ਵੱਡੇ ਇਨਕਲਾਬ ਦੀ ਵੱਡੀ ਸਰਗਰਮੀ ਨਾਲ ਨੀਂਹ ਰੱਖ ਦਿੱਤੀ ਸੀ। ਦਸਾਂ ਜਾਮਿਆਂ ਦੇ ਕਾਰਨਾਮਿਆਂ ਰਾਹੀਂ ਅਤੇ ਬਾਣੀ ਦੇ ਸਿਧਾਂਤਾਂ ਦੇ ਪ੍ਰਚਾਰ ਨੇ ਸਾਡੇ ਪੁਰਾਣੇ ਸਮਾਜ ਵਿੱਚ ਪਸਰੇ ਗਲਤ ਤੌਰ ਤਰੀਕਿਆਂ ਨੂੰ ਹੀ ਉੱਕਾ ਹੀ ਪ੍ਰਵਾਨ ਨਹੀਂ ਸੀ ਕੀਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪੋ ਤਾਪੀ ਹੋਏ ਕੈ ਨਿਆਰੇ ਨਿਆਰੇ ਧਰਮ ਚਲਾਵੈ, ਸੱਚ ਕਿਨਾਰੇ ਰਹਿ ਗਿਆ ਖੈ ਮਰਦੇ ਬਾਹਮਣ ਮੌਲਾਣੇ, ਸਤਿਗੁਰ ਬਾਝ ਨ ਬੁੱਝੀਐ ਜਿਚਰ ਧਰੇ ਨਾ ਪ੍ਰਭ ਅਵਤਾਰਾ ਅਤੇ ਕਲ ਤਾਰਨ ਗੁਰੂ ਨਾਨਕ ਆਇਆ ਆਦਿਕ ਬਚਨਾਂ ਰਾਹੀਂ ਸਤਿਗੁਰੂ ਨਾਨਕ ਪਾਤਸ਼ਾਹ ਵੱਲੋਂ ਲਿਆਂਦੇ ਜਾ ਰਹੇ ਇਨਕਲਾਬ ਦੀ ਗੱਲ ਚੰਗੀ ਤਰ੍ਹਾਂ ਸਮਝਾਈ ਹੈ। ਇਸ ਮੱਤ ਵੱਲੋਂ ਲਿਆਂਦੇ ਗਏ ਇਨਕਲਾਬ ਨੇ ਸਾਰੇ ਸਮਾਜ ਵਿੱਚ ਆਮੂਲ ਚੂਲ ਪਰਿਵਰਤਨ ਲਿਆ ਦਿੱਤਾ। ਫਰਜ਼ੀ ਰੱਬਾਂ ਦੀ ਥਾਂ Gurbani ਰਾਹੀਂ ਰੱਬ ਦੇ ਅਸਲ ਰੂਪ ਨੂੰ ਉਜਾਗਰ ਕੀਤਾ ਤੇ ਗੁਰੂ ਰਾਹੀਂ ਉਸ ਨੂੰ ਪ੍ਰਾਪਤ ਕਰਨ ਦਾ ਸਹਿਜ ਤੇ ਸਪਸ਼ਟ ਰਸਤਾ ਦੱਸਿਆ। ਮਨੁੱਖਾ ਜੀਵਨ ਦੇ ਨਿਸ਼ਾਨੇ ਤੇ ਮਨੋਰਥ ਵਿੱਚ ਸਪਸ਼ਟ ਤੌਰ ਤੇ ਵੱਡੀ ਇਨਕਲਾਬੀ ਤਬਦੀਲੀ ਲਿਆਂਦੀ। ਜੀਵਨ ਆਦਰਸ਼ਕ ਢੰਗ ਨਾਲ ਕਿਵੇਂ ਜੀਵਿਆ ਜਾਵੇ ਵਾਲੇ ਸਵਾਲ ਬਾਰੇ ਪੁਰਾਣੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਜਗਤ ਦੇ ਕੇਵਲ ਸੁਪਨਾ ਰੂਪ ਹੀ ਨਹੀਂ, ਬਲਕਿ ਸੱਚੇ ਕੀ ਹੈ ਕੋਠੀ ਵਾਲੇ ਰੂਪ ਨੂੰ ਵੀ ਚੰਗੀ ਤਰ੍ਹਾਂ ਸਮਝਾ ਕੇ ਜੀਵਨ ਵਿੱਚੋਂ ਅਸਾਵੇਂਪਣ ਨੂੰ ਦੂਰ ਕੀਤਾ। ਕਿਰਤਕਾਰ ਤੇ ਮਨੁੱਖੀ ਜ਼ਿੰਮੇਵਾਰੀਆਂ ਨੂੰ ਮਾਇਆ ਦੇ ਨਾਮ ਉੱਤੇ ਤਿਆਗਣ ਦਾ ਵਿਰੋਧ ਕਰਦਿਆਂ ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ ਵਾਲਾ ਨਰੋਆ ਤੇ ਵਿਵਹਾਰਕ ਜੀਵਨ ਫਲਸਫਾ ਅਪਣਾਉਣ ਤੇ ਜ਼ੋਰ ਦਿੱਤਾ। ਕਿਰਤਕਾਰ ਕਰਦਿਆਂ ਹੋਇਆਂ ਮਨੁੱਖੀ ਜ਼ਿੰਮੇਵਾਰੀਆਂ ਨੂੰ ਅੰਜਨ ਮਾਹੇ ਨਿਰੰਜਨ ਰਹਿਣ ਦੀ ਜੁਗਤ ਰਾਹੀਂ ਅਕਾਲ ਪੁਰਖ ਦੇ ਹੁਕਮ ਨਾਲ ਇੱਕ ਰੂਪ ਹੋ ਜਾਣ ਦੀ ਅਮਲੀ ਤਾਲੀਮ ਦਿੱਤੀ। ਪ੍ਰਭੂ ਦੇ ਹੁਕਮ ਬਾਰੇ ਸੋਝੀ ਵੀ ਗੁਰੂ ਦੇ ਬਚਨਾਂ Gurbani ਬਿਨਾਂ ਹੋ ਸਕਣੀ ਸੰਭਵ ਨਹੀਂ, ਇਸ ਤੱਥ ਨੂੰ ਵੀ ਸਾਫ਼ ਲਫ਼ਜ਼ਾਂ ਵਿੱਚ ਸਮਝਾ ਦਿੱਤਾ। ਵਾਹਿਗੁਰੂ ਦੀ ਬੇਅੰਤਤਾ ਬਾਰੇ ਗਿਆਨ ਕਰਵਾ ਕੇ ਜੀਵ ਨੂੰ ਮੂਰਤੀ ਪੂਜਾ, ਸ਼ਖਸੀ ਪੂਜਾ ਤੇ ਅਵਤਾਰਵਾਦ ਦੇ ਝਮੇਲਿਆਂ ਵਿੱਚੋਂ ਕੱਢਿਆ। ਪ੍ਰਭੂ ਦੀ ਪ੍ਰੇਮਾ ਭਗਤੀ ਮਾਤਰ ਨੂੰ ਪ੍ਰਭੂ ਪ੍ਰਾਪਤੀ ਦਾ ਇੱਕੋ ਇੱਕ ਰਸਤਾ ਮੰਨਿਆ, ਜੋ ਦਰਅਸਲ ਜੀਵਨ ਵਿੱਚ ਸਭ ਪ੍ਰਕਾਰ ਦੇ ਕਰਮ ਕਾਂਡਾਂ ਤੇ ਭਰਮਾਂ ਵਹਿਮਾਂ ਦੇ ਝਮੇਲਿਆਂ ਨੂੰ ਤਿਆਗ ਕੇ ਸੇਵਾ, ਸਿਮਰਨ, ਪਰਉਪਕਾਰ, ਨਿਮਰਤਾ, ਮਿਠਾਸ, ਸਹਿਣਸ਼ੀਲਤਾ, ਭਰਾਤਰੀ ਭਾਵ, ਸਮਦਰਸ਼ਤਾ, ਮੈਤਰੀ, ਕਰੁਣਾ ਤੇ ਕੁਰਬਾਨੀ ਆਦਿ ਰੱਬੀ ਗੁਣਾਂ ਨੂੰ ਜੀਵਨ ਵਿੱਚ ਅਮਲੀ ਤੌਰ ਤੇ ਉਤਾਰੇ ਬਿਨਾਂ ਸੰਭਵ ਨਹੀਂ। ਇਹਨਾਂ ਗੁਣਾਂ ਨੂੰ ਧਾਰਨ ਕੀਤੇ ਬਿਨਾਂ ਪ੍ਰੇਮਾ ਭਗਤੀ ਜਾਂ ਰੱਬੀ ਸਿਮਰਨ ਸੰਭਵ ਹੀ ਨਹੀਂ। ਉਂਝ ਗੁਰਮਤਿ ਨੇ ਆਪਣੇ ਫਲਸਫੇ ਦੀ ਪੂਰਨਤਾ ਨਿਭਾਉਣ ਲਈ ਇਹ ਵੀ ਜ਼ੋਰਦਾਰ ਢੰਗ ਨਾਲ ਸਪਸ਼ਟ ਕਰ ਦਿੱਤਾ ਹੈ, ਇਹ ਰੱਬੀ ਗੁਣ ਵੀ ਪ੍ਰਭੂ ਦੀ ਸੱਚੀ ਪ੍ਰੇਮਾ ਭਗਤੀ ਬਿਨਾਂ ਜੀਵਨ ਵਿੱਚ ਟਿਕ ਸਕਣੇ ਸੰਭਵ ਹੀ ਨਹੀਂ। ਰਾਮਚਰਿਤ ਮਾਨਸ ਦੇ ਕਰਤਾ ਨੇ ਆਪਣੀ ਰਚਨਾ ਵਿੱਚ ਤਿੰਨ ਵੱਡੇ ਮਨੁੱਖੀ ਗੁਣਾਂ ਵਿੱਚੋਂ ਕਿਸੇ ਇੱਕ ਨੂੰ ਅਮਲੀ ਤੌਰ ਤੇ ਅਪਣਾ ਸਕਣ ਵਿੱਚ ਮਨੁੱਖਾ ਜੀਵਨ ਦੀ ਸਾਰਥਕਤਾ ਮੰਨੀ ਹੈ ਅਤੇ ਇਹ ਤਿੰਨ ਗੁਣ ਮੰਨੇ ਹਨ: ਭਗਤੀ, ਦਾਨ ਅਤੇ ਸੂਰਮਗਤੀ। ਸਤਿਗੁਰਾਂ ਦੇ ਦੈਵੀ ਫਲਸਫੇ ਨੇ Gurbani ਦੇ ਉਪਦੇਸ਼ ਰਾਹੀਂ ਆਪਣੇ ਅਨੇਕਾਂ ਪੈਰੋਕਾਰਾਂ ਵਿੱਚ ਇੱਕੋ ਸਮੇਂ ਤਿੰਨ ਗੁਣ ਭਰਪੂਰ ਮਿਕਦਾਰ ਵਿੱਚ ਭਰ ਦਿੱਤੇ ਸਨ। ਕਰਮਕਾਂਡੀਆਂ ਦੇ ਦਿਖਾਵੇ ਵਾਲੇ ਜੀਵਨ ਤੋਂ ਬਿਲਕੁਲ ਵਿਲੱਖਣ ਕਿਸਮ ਦੇ ਅਨੰਨਤਾ ਵਾਲੀ ਰੱਬੀ ਭਗਤੀ ਦਾ ਪ੍ਰਗਟਾਵਾ ਉਹਨਾਂ ਦੇ ਰੋਮ-ਰੋਮ ਤੋਂ ਹੁੰਦਾ ਸੀ। ਕਠਨ ਮਿਹਨਤ ਨਾਲ ਬਹੁਤ ਕੁਝ ਕਮਾ ਕੇ ਉਹ ਲੋੜਵੰਦਾਂ ਦੇ ਦਾਤਾਰ ਹੋ ਨਿਬੜਦੇ ਰਹੇ, ਪਰ ਗੁਰਮਤਿ ਦੀ ਤਾਲੀਮ ਦੇ ਆਧਾਰ ਤੇ ਆਪਣੇ ਆਪ ਨੂੰ ਸਦਾ ਹੀ ਦਾਤਾਰ ਅਖਵਾਉਣ ਤੋਂ ਇਨਕਾਰ ਕੀਤਾ ਅਤੇ ਉਹ ਇੱਕੋ ਵਾਹਿਦ ਪ੍ਰਭੂ ਨੂੰ ਹੀ ਅਸਲ ਦਾਤਾਰ ਜਾਣਦੇ ਤੇ ਪ੍ਰਚਾਰਦੇ ਰਹੇ।
ਫਿਰ ਪਰਉਪਕਾਰ ਦੇ ਮਹਾਨ ਉੱਚੇ ਗੁਣ ਦਾ ਪ੍ਰਗਟਾਵਾ ਸਧਾਰਨ ਤਰੀਕਿਆਂ ਨਾਲ ਨਹੀਂ, ਬਲਕਿ ਆਪਣੇ ਜੀਵਨ ਤੱਕ ਦੀ ਕੁਰਬਾਨੀ ਦੇ ਕੇ ਕਰਦੇ ਰਹੇ। ਸਾਰਾ ਸਿੱਖ ਇਤਿਹਾਸ ਅਜਿਹੇ ਸੂਰਬੀਰਾਂ, ਪਰਉਪਕਾਰੀਆਂ ਤੇ ਸੱਚੇ ਭਗਤੀ ਭਾਵਾਂ ਨਾਲ ਭਰਪੂਰ ਅਨੇਕਾਂ ਸ਼ਖਸੀਅਤਾਂ ਨਾਲ ਭਰਿਆ ਪਿਆ ਹੈ। ਇਸ ਸਿਲਸਿਲੇ ਵਿੱਚ ਸਿੱਖ ਵਿਚਾਰਧਾਰਾ ਦੇ ਵਿਵਹਾਰਕ ਪਹਿਲੂ ਵੀ ਵੇਖਦਿਆਂ ਹੀ ਬਣਦੇ ਹਨ ਅਤੇ ਉਹ ਕਿਸੇ ਤਰ੍ਹਾਂ ਵੀ ਨਜ਼ਰ ਅੰਦਾਜ਼ ਨਹੀਂ ਕੀਤੇ ਜਾ ਸਕਦੇ। ਪੁਰਾਤਨਵਾਦੀ ਪੰਡਤ ਆਪਣੇ ਵਿਸ਼ੇਸ਼ ਖਾਨਦਾਨ, ਜਾਤ, ਵਰਣ ਜਾਂ ਦੇਸ਼ ਵਿੱਚ ਹੋ ਚੁੱਕੇ ਪੂਰਵਜਾਂ ਉੱਤੇ ਫੋਕਾ ਮਾਣ ਮਾਤਰ ਕਰਦੇ ਰਹੇ। ਇਤਿਹਾਸ ਤੋਂ ਸਿੱਖਿਆ ਲੈਣਾ ਅਤੇ ਜੀਵਨ ਦੇ ਮੋੜਾਂ ਤੇ ਗਲਤੀਆਂ ਤੋਂ ਬਚਣ ਦਾ ਢੰਗ ਸਿੱਖਣਾ ਤਾਂ ਚੰਗਾ ਅਰ ਜ਼ਰੂਰੀ ਹੈ। ਬਜ਼ੁਰਗਾਂ ਜਾਂ ਪਿਛਲੀਆਂ ਪੀੜ੍ਹੀਆਂ ਦੇ ਕਾਰਨਾਮਿਆਂ ਉੱਤੇ ਜਾਇਜ਼ ਢੰਗ ਨਾਲ ਜਾਇਜ਼ ਹੱਦ ਤੱਕ ਮਾਣ ਵੀ ਵਿਵਰਜਿਤ ਨਹੀਂ, ਪਰ ਭੂਤਕਾਲ ਬਾਰੇ ਪਿਰਦਮ ਸੁਲਤਾਨ ਬੂ ਦੇ ਇੱਕ ਮਾਤਰ ਆਧਾਰ ਤੇ ਮੇਰਾ ਬਾਪ ਸੁਲਤਾਨ ਸੀ ਜਾਂ ਮਹਾਨ ਸੀ ਦਾ ਫੋਕਾ ਤੋਤਾ ਰਟਣ ਮਾਤਰ ਕਰੀ ਜਾਣਾ ਕਿਸੇ ਤਰ੍ਹਾਂ ਵੀ ਆਦਰਸ਼ਕ ਰਸਤਾ ਨਹੀਂ ਕਿਹਾ ਜਾ ਸਕਦਾ ਤੇ ਨਾ ਹੀ ਭਵਿੱਖਤ ਉੱਤੇ ਬੇਲੋੜਵੀਂ ਅਤੇ ਕਾਲਪਨਿਕ ਟੇਕ ਰੱਖਣ ਮਾਤਰ ਨੂੰ ਹੀ ਸੱਚੇ ਧਰਮ ਦਾ ਰਸਤਾ ਮੰਨਣ ਦੀ ਗਲਤੀ ਕੀਤੀ ਜਾ ਸਕਦੀ ਹੈ। Gurbani ਫਲਸਫੇ ਨੇ ਮਨੁੱਖ ਨੂੰ ਭਵਿੱਖਤ ਦੇ ਕਾਲਪਨਿਕ ਲਾਰਿਆਂ, ਜਾਤਾਂ ਵਰਨਾਂ ਦੇ ਅਭਿਮਾਨਾਂ ਅਤੇ ਖਾਨਦਾਨੀ ਮਾਣ ਦੀ ਦਲਦਲ ਵਿੱਚ ਖੁੱਭਣ ਦੀ ਥਾਂ ਵਰਤਮਾਨ ਨੂੰ ਫੌਰੀ ਤੌਰ ਤੇ ਸਾਵਧਾਨੀ ਨਾਲ ਸੰਭਾਲਣ ਦਾ ਸੰਦੇਸ਼ ਦਿੱਤਾ ਹੈ। ਅਗਾਂਹ ਕੂ ਤਰਾਂਗ ਪਿਛਾ ਫੇਰ ਨ ਮੁੱਢੜਾ, ਨਾਨਕ ਸਿੰਝ ਅਵੇ ਹਵਾਰ ਬਹੁੜ ਨ ਹੋਵੀ ਜਨਮੜਾ। ਦੱਖਣੇ ਮਹਲਾ ਪੰਜਵਾਂ, ਪੰਨਾ 1096। ਵਰਤਮਾਨ ਨੂੰ ਸੰਭਾਲਣ ਲਈ ਪੰਡਤ ਮੁੱਲਾਂ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨ ਲਿਆ ਤੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪਰਾਨ ਦੇ ਸਪਸ਼ਟ ਸਿਧਾਂਤਾਂ ਦੇ ਆਧਾਰ ਤੇ ਸਿੱਖ ਮਤ ਦੇ ਸਰਬਦੇਸ਼ੀ, ਸਰਬਕਾਲੀ ਅਤੇ ਸਰਬਹਿਤਕਾਰੀ ਅਸਲੇ ਨੂੰ ਸਮਝਣਾ ਲਾਜ਼ਮੀ ਹੈ। ਆਸਾ ਕੀ ਵਾਰ ਦੀ 12ਵੀਂ ਪੌੜੀ ਨਾਲ ਲੱਗਦੇ salok ਰਾਹੀਂ ਸਰਬ ਸਾਂਝੀਵਾਲਤਾ ਦੇ ਸਿੱਖ ਸਿਧਾਂਤ ਨੂੰ ਪੂਰੀ ਤਰ੍ਹਾਂ ਸਪਸ਼ਟ ਕਰਕੇ ਦੱਸ ਦਿੱਤਾ ਹੈ ਕਿ ਦੁਨੀਆ ਦੀ ਹਰ ਨਸਲ, ਜਾਤ, ਰੰਗ, ਲਿੰਗ ਆਦਿਕ ਭੇਦਾਂ ਵਾਲੇ ਸਭ ਮਨੁੱਖਾਂ ਲਈ ਅਸਲ ਧਰਮ ਕੇਵਲ ਇੱਕ ਹੈ, ਵੱਖ-ਵੱਖ ਤੇ ਇੱਕ ਤੋਂ ਵੱਧ ਨਹੀਂ। ਜਥਾ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭਇਓ, ਨਾਨਕ ਤਾਕਾ ਦਾਸ ਹੈ ਸੋਈ ਨਿਰੰਜਨ ਦੇਉ। ਆਸਾ ਕੀ ਵਾਰ ਮਹੱਲਾ ਦੂਜਾ, ਪੰਨਾ 469। ਕੇਂਦਰੀ ਜਥੇਬੰਦੀ ਬਾਰੇ ਸਿੱਖ ਮਤ ਨੇ ਮਨੁੱਖਾ ਜੀਵਨ ਤੇ ਆਤਮਿਕ, ਸਮਾਜਿਕ, ਆਰਥਿਕ ਤੇ ਰਾਜਸੀ ਖੇਤਰਾਂ ਵਿੱਚ ਵਿਸ਼ੇਸ਼ ਮਨੋਰਥ ਮਿੱਥੇ ਹਨ, ਜਿਨ੍ਹਾਂ ਦੀ ਪ੍ਰਾਪਤੀ ਲਈ ਹਰ ਪੰਥ ਦਰਦੀ ਨੂੰ ਨਿੱਜੀ ਤੌਰ ਤੇ ਕਾਫੀ ਕੁਝ ਕਰਨਾ ਹੁੰਦਾ ਹੈ ਅਤੇ ਇਸ ਤੋਂ ਇਲਾਵਾ ਸਮੁੱਚੀ ਸਿੱਖ ਕੌਮ ਵੱਲੋਂ ਪੰਥਕ ਪੱਧਰ ਤੇ ਵੀ ਬਹੁਤ ਕੁਝ ਕਰਨਾ ਹੁੰਦਾ ਹੈ, ਜੋ ਇਕੱਲੇ ਇਕੱਲੇ ਰੂਪ ਵਿੱਚ ਨਹੀਂ ਕੀਤਾ ਜਾ ਸਕਦਾ ਅਤੇ ਜਿਸ ਨੂੰ ਕਰਨ ਲਈ ਇੱਕ ਮਜ਼ਬੂਤ, ਸਪਸ਼ਟ ਵਿਚਾਰਾਂ ਵਾਲੀ ਤੇ ਸ਼ਕਤੀਸ਼ਾਲੀ ਕੇਂਦਰੀ ਜਥੇਬੰਦੀ ਦੀ ਪੰਥਕ ਪੱਧਰ ਤੇ ਲੋੜ ਹੈ। ਅੱਜ ਆਮ ਤੌਰ ਤੇ ਆਮ ਸਿੱਖਾਂ ਦਾ ਨਿੱਜੀ ਜਾਂ ਅੰਤਰੀਵ ਜੀਵਨ Gurbani ਸਿਧਾਂਤਾਂ ਅਨੁਸਾਰ ਨਹੀਂ। ਸਿੱਖਾਂ ਦੀ ਬਹੁਤ ਵੱਡੀ ਗਿਣਤੀ ਬਾਹਰ ਮੁਖੀ ਰਹਿਣੀ ਰਹਿਤ ਤੋਂ ਵੀ ਬਗਾਵਤ ਕਰੀ ਬੈਠੀ ਹੈ ਜਾਂ ਫਿਰ ਦੂਜੀ ਹਾਲਤ ਵਿੱਚ ਬਾਹਰ ਮੁਖੀ ਰਹਿਤ ਨੂੰ ਭੇਖ ਮਾਤਰ ਦਾ ਰੂਪ ਦੇ ਬੈਠੀ ਹੈ। Gurbani ਵਿਚਾਰਧਾਰਾ ਦਾ ਸਪਸ਼ਟਤਾ ਨਾਲ ਪ੍ਰਚਾਰ ਨਾ ਹੋਣ ਕਾਰਨ ਗੁਰਮਤਿ ਦੇ ਨਾਮ ਲੇਬਲ ਹੇਠ ਮਨਮਤਾਂ ਦਾ ਤੇ ਮਨਮਤੀ ਰੀਤਾਂ ਰਸਮਾਂ ਦਾ ਵਿਆਪਕ ਪ੍ਰਚਲਨ ਹੋ ਚੁੱਕਾ ਹੈ। ਵੰਨ ਸੁਵੰਨੇ ਡੇਰੇਦਾਰ, ਸਾਧ ਤੇ ਆਪੇ ਬਣੇ ਬ੍ਰਹਮ ਗਿਆਨੀ ਇਕਸਾਰਤਾ ਵਾਲੀ ਕੇਂਦਰੀ ਰਹਿਤ ਮਰਯਾਦਾ ਤੇ ਕੇਂਦਰੀ ਪੱਧਰ ਤੇ ਪ੍ਰਵਾਨਿਤ ਰੀਤਾਂ ਰਸਮਾਂ ਦੀ ਥਾਂ ਦੁਨੀਆ ਭਰ ਦੀਆਂ ਮਨਮਤੀ ਰਸਮਾਂ ਨੂੰ ਇਕੱਠਾ ਕਰਕੇ ਇੱਕ ਐਸੇ ਚਿੜੀਆ ਘਰ ਦੇ ਰੂਪ ਵਿੱਚ ਪੇਸ਼ ਕਰ ਰਹੇ ਹਨ ਕਿ ਉਸ ਦਾ ਵਿਰੋਧ ਕਰਨਾ ਵੀ ਮੁਸ਼ਕਲ ਹੋਇਆ ਪਿਆ ਹੈ, ਕਿਉਂਕਿ ਉਹਨਾਂ ਨੂੰ ਬੜੀ ਚਤੁਰਾਈ ਤੇ ਕਾਰਸਤਾਨੀ ਨਾਲ ਗੁਰਮਤਿ ਦਾ ਨਾਮ ਦੇਣ ਦਾ ਯਤਨ ਕੀਤਾ ਗਿਆ ਹੈ। ਪ੍ਰਮਾਣਿਕ ਵਿਦਵਾਨਾਂ ਦੀ ਘਾਟ ਕਾਰਨ ਸਿੱਖ ਇਤਿਹਾਸ ਦੇ ਨਾਮ ਹੇਠ ਪੁਰਾਣਿਕ ਤੇ ਬ੍ਰਾਹਮਣੀ ਰੰਗਤ ਵਾਲੇ ਅਨੇਕਾਂ ਪ੍ਰਸੰਗ ਈਜਾਦ ਕਰਕੇ ਪ੍ਰਚਲਿਤ ਕਰ ਦਿੱਤੇ ਗਏ ਹਨ, ਜੋ ਖੋਜ ਦੇ ਨੁਕਤੇ ਨਾਲ ਬੁਨਿਆਦ ਵਿਹੂਣੇ ਹਨ ਅਤੇ Gurbani ਦੀ ਕਸਵੱਟੀ ਸਮੇਂ ਕਿਰਕਿਰ ਪੈਂਦੇ ਹਨ। ਇਹ ਸਭ ਕਾਸੇ ਕਾਰਨ ਸਿੱਖ ਮੱਤ ਤੇ ਸਿਧਾਂਤਾਂ ਬਾਰੇ ਸਿੱਖਾਂ ਤੇ ਗੈਰ ਸਿੱਖਾਂ ਦੋਹਾਂ ਵਿੱਚ ਬਹੁਤ ਗਲਤ ਫਹਿਮੀਆਂ ਪੈਦਾ ਹੋ ਚੁੱਕੀਆਂ ਹਨ ਤੇ ਜੋ ਨਿਤ ਵੱਧ ਰਹੀਆਂ ਹਨ ਅਤੇ ਇਹ ਸਿੱਖ ਮੱਤ ਦੇ ਨਰੋਏ ਪ੍ਰਚਾਰ ਦੇ ਰਾਹ ਵਿੱਚ ਬੜੀ ਵੱਡੀ ਰੁਕਾਵਟ ਬਣੀਆਂ ਪਈਆਂ ਹਨ। ਨਾਮਧਾਰੀਕ ਸਾਧਾਂ, ਡੇਰੇਦਾਰਾਂ ਤੇ ਆਪੇ ਬਣੇ ਦੇਹਧਾਰੀ ਗੁਰੂਆਂ ਦੀਆਂ ਧਾੜਾਂ ਨੇ ਵੱਡੇ ਅਜਗਰਾਂ ਦਾ ਰੂਪ ਧਾਰ ਕੇ ਖਾਲਸਾ ਪੰਥ ਨੂੰ ਹੜੱਪ ਕਰ ਜਾਣ ਤੇ ਲੱਕ ਬੰਨ੍ਹ ਰੱਖਿਆ ਹੈ। ਬਹੁਗਿਣਤੀ ਕੌਮ ਅਤੇ ਰਾਜ ਬਲ ਦੋਵੇਂ ਉਹਨਾਂ ਨੂੰ ਗੁਪਤ ਤੇ ਪ੍ਰਗਟ ਦੋਵਾਂ ਢੰਗਾਂ ਨਾਲ ਮਦਦ ਕਰ ਰਹੇ ਹਨ ਤਾਂ ਕਿ ਖਾਲਸਾ ਪੰਥ ਦੀ ਆਜ਼ਾਦ ਤੇ ਵਿਲੱਖਣ ਹੋਂਦ ਬਣਨ ਦੇ ਰਾਹ ਵਿੱਚ ਰੁਕਾਵਟ ਕਾਇਮ ਰਹੇ। ਸਾਧਾਂ ਤੇ ਬਾਬਿਆਂ ਦੇ ਮਾਰੇ ਇਹ ਬੰਦੇ ਸਤਿਗੁਰਾਂ ਦੀ ਸਿੱਖੀ ਤੋਂ ਇਤਨੇ ਦੂਰ ਜਾ ਚੁੱਕੇ ਹਨ ਕਿ ਕਈ ਵਾਰੀ ਐਸਾ ਮਹਿਸੂਸ ਹੋਣ ਲੱਗਦਾ ਹੈ ਕਿ ਹੁਣ ਸਤਿਗੁਰਾਂ ਦੁਆਰਾ ਦਰਸਾਈ ਅਸਲ ਸਿੱਖੀ ਵੱਲ ਇਹ ਸ਼ਾਇਦ ਹੀ ਕਦੀ ਵਾਪਸ ਮੁੜ ਸਕਣ। ਤਖਤ ਕੀ ਹਨ ਤੇ ਕਿਤਨੇ ਹਨ, ਕਿਸ ਨੇ ਕਦੋਂ ਤੇ ਕਿਉਂ ਬਣਾਏ ਹਨ, ਬੜੇ ਗੁੰਝਲਦਾਰ ਸਵਾਲ ਹਨ। ਕਿ ਗੁਰੂ ਦੀ ਅਸਲ ਸ਼ਕਤੀ ਤੇ ਕਲਾ ਤਖਤ ਦੇ ਸਰਬਰਾਹ ਜਥੇਦਾਰ ਜਾਂ ਤਖਤ ਸਾਹਿਬ ਦੀ ਇਮਾਰਤ ਵਿੱਚ ਹੈ, ਜਾਂ ਫਿਰ ਇਸ ਸਭ ਦੇ ਉਲਟ ਇਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਅਸਲ ਵਿਚਾਰਧਾਰਾ ਵਿੱਚ ਹੀ ਇਸ ਨੂੰ ਦੇਖਣਾ ਬਣਦਾ ਹੈ। ਮੌਜੂਦਾ ਤੌਰ ਤੇ ਬਾਰ-ਬਾਰ ਦੁਹਰਾਇਆ ਜਾ ਰਿਹਾ ਤਖਤਾਂ ਦਾ ਜਾਂ ਇਹਨਾਂ ਦੇ ਜਥੇਦਾਰਾਂ ਦਾ ਅਥਵਾ ਅਕਾਲ ਤਖਤ ਦੇ ਜਥੇਦਾਰਾਂ ਦਾ ਅਧਿਕਾਰ ਖੇਤਰ ਕਿਹੜੇ ਸਤਿਗੁਰੂ ਨੇ ਅਤੇ ਕਦੋਂ ਐਲਾਨਿਆ ਹੈ? ਤਖਤਾਂ ਦੇ ਆਪਸੀ ਸੰਬੰਧ ਕੀ ਹਨ ਅਤੇ ਕੀ ਸਭ ਤਖਤ ਆਪੋ ਵਿੱਚ ਬਰਾਬਰ ਹਨ ਜਾਂ ਦਰਜਾ ਬਾ ਦਰਜਾ ਰੁਤਬੇ ਵਾਲੇ ਹਨ? ਅੱਡ-ਅੱਡ ਤਖਤਾਂ ਦੇ ਤੌਰ ਤਰੀਕਿਆਂ, ਜਿਨ੍ਹਾਂ ਨੂੰ ਅਗਿਆਨਤਾ ਵਸ ਅੰਗਰੇਜ਼ੀ ਅਖਬਾਰਾਂ ਵਿੱਚ ਮਰਿਆਦਾ ਨਾਮ ਦਿੱਤਾ ਜਾ ਰਿਹਾ ਹੈ, ਵਿੱਚ ਭਿਆਨਕ ਹੱਦ ਤੱਕ ਵਖਰੇਵਾਂ ਤੇ ਵਿਰੋਧ ਕਿਉਂ ਹੈ? ਵੰਨ ਸੁਵੰਨੇ ਜਥੇਦਾਰਾਂ ਦੇ ਪੰਜ ਭੂਤਕੀ ਸਰੀਰਾਂ ਦੁਆਰਾ ਜਾਰੀ ਹੋ ਰਹੇ ਵੰਨ ਸੁਵੰਨੇ ਹੁਕਮਨਾਮੇ ਅਸਲ ਵਿੱਚ ਕੀ ਚੀਜ਼ਾਂ ਹਨ ਅਤੇ ਇਹ Gurbani ਦੀ ਅੰਤਰ ਧਾਰਨਾ ਵਿੱਚੋਂ ਨਿਕਲ ਰਹੇ ਸਪਸ਼ਟ ਹੁਕਮਾਂ ਦੇ ਸਨਮੁਖ ਕੀ ਪਾਇਆ ਰੱਖਦੇ ਹਨ? ਇਹਨਾਂ ਸਭ ਸਵਾਲਾਂ ਉੱਤੇ ਖਤਰਨਾਕ ਕਿਸਮ ਦੇ ਭੰਬਲ ਭੂਸੇ ਪਏ ਹੋਏ ਹਨ ਅਤੇ ਜਿਨ੍ਹਾਂ ਬਾਰੇ ਸਪਸ਼ਟ ਨਿਰਣਾ ਸਾਹਮਣੇ ਆਉਣਾ ਜ਼ਰੂਰੀ ਹੈ। ਸਾਡੇ ਇੱਥੇ ਲੋਕ ਪੰਥਕ ਕਿਹਾ ਜਾ ਸਕਣ ਵਾਲਾ ਚੰਗਾ ਸੁਲਝਿਆ ਹੋਇਆ ਅਸਰਦਾਇਕ ਪ੍ਰੈਸ ਵੀ ਨਹੀਂ ਹੈ। ਬਹੁ ਗਿਣਤੀ ਕੌਮ ਦੇ ਆਗੂ ਤੇ ਰਾਜ ਬਲ ਉੱਤੇ ਗਲਬਾ ਪਾਈ ਬੈਠੇ ਲੋਕ ਆਪਣੀਆਂ ਅਖਬਾਰਾਂ ਤੇ ਪੱਤਰਕਾਵਾਂ ਰਾਹੀਂ ਪ੍ਰਗਟ ਤੇ ਲੁਕਵੇਂ ਦੋਹਾਂ ਢੰਗਾਂ ਨਾਲ ਸਿੱਖਾਂ ਤੇ ਸਿੱਖੀ ਨੂੰ ਛੁਟਿਆਉਣ ਵਾਲੀਆਂ ਅਤੇ ਸਿੱਖੀ ਬਾਰੇ ਜਾਣ ਬੁੱਝ ਕੇ ਭੁਲੇਖੇ ਪਾਉਣ ਵਾਲੀਆਂ ਸਾਜ਼ਿਸ਼ਾਂ ਰਚਦੇ ਰਹਿੰਦੇ ਹਨ। ਜ਼ਾਹਰਾ ਤੌਰ ਤੇ ਵੋਟਾਂ ਦੇ ਬਲ ਨਾਲ ਕੌਮ ਦੇ ਰਾਜਸੀ, ਧਾਰਮਿਕ ਤੇ ਹੋਰ ਖੇਤਰਾਂ ਦੇ ਆਗੂਆਂ ਨੂੰ ਚੁਣਨਾ ਠੀਕ ਜਾਪਦਾ ਹੈ, ਪਰ ਤਜਰਬਾ ਤੇ ਇਤਿਹਾਸ ਦੱਸਦਾ ਹੈ ਕਿ ਇਸ ਢੰਗ ਨਾਲ ਠੀਕ ਕਿਸਮ ਦੇ ਆਗੂਆਂ ਨੂੰ ਚੁਣਿਆ ਜਾ ਸਕਣਾ ਨਾਮੁਮਕਿਨ ਜਿਹਾ ਹੀ ਹੈ। ਆਚਰਣਹੀਣਤਾ, ਸਵਾਰਥ ਪ੍ਰਸਤੀ, ਪੈਸੇ ਤੇ ਚੌਧਰ ਦੀ ਤੀਬਰ ਲਾਲਸਾ ਆਦਿਕਾਂ ਕਾਰਨ ਕੌਮ ਦੇ ਆਗੂ ਅਖਵਾਉਣ ਵਾਲੇ ਬੰਦੇ ਆਪਣੀ ਜ਼ਮੀਰ ਨੂੰ ਕੀ, ਪੰਥ ਤੱਕ ਨੂੰ ਵੇਚ ਦੇਣ ਵਿੱਚ ਗੁਰੇਜ਼ ਨਹੀਂ ਕਰਦੇ। ਅਮਲੀ ਜੀਵਨ ਤੇ ਗੁਰਮਤਿ ਗਿਆਨ ਤੋਂ ਵਿਹੂਣੇ ਹੋਣ ਕਾਰਨ ਇਹਨਾਂ ਨੂੰ ਸਿੱਖੀ ਦੇ ਵਿਰੋਧੀ ਹਾਸੋਹੀਣੀ ਕੀਮਤ ਉੱਤੇ ਖਰੀਦਦੇ ਰਹੇ ਹਨ ਤੇ ਹੁਣ ਵੀ ਖਰੀਦ ਸਕਣ ਵਿੱਚ ਕਾਮਯਾਬ ਹੋ ਰਹੇ ਹਨ। ਚੌਧਰ ਜਾਂ ਲੀਡਰੀ ਦੀ ਲਾਲਸਾ ਸਾਡੇ ਹਰ ਪੱਧਰ ਦੇ ਆਗੂਆਂ ਵਿੱਚ ਇਸ ਕਦਰ ਹਾਵੀ ਹੋਈ ਪਈ ਹੈ ਕਿ ਸਿੱਖ ਸਿਧਾਂਤਾਂ ਨੂੰ ਛਿੱਕੇ ਤੇ ਟੰਗਦਿਆਂ ਜ਼ਾਤਾਂ ਬਰਾਦਰੀਆਂ ਦੇ ਨਾਮ ਉੱਤੇ ਬੇਲੋੜਵੀਆਂ ਥਾਵਾਂ ਉੱਤੇ ਵਾਧੂ ਤੇ ਬੇਲੋੜਵੇਂ ਜਿਹੇ ਗੁਰਦੁਆਰੇ ਬਣਾ ਕੇ ਪੰਥਕ ਸਮਾਂ, ਸ਼ਕਤੀ, ਸਾਧਨ ਤੇ ਸਰਮਾਇਆ ਤਬਾਹ ਕੀਤੇ ਜਾ ਰਹੇ ਹਨ। ਸਾਡੀ ਕੌਮ ਕੋਲ ਪ੍ਰਮਾਣਿਕ ਪੰਥਕ ਵਿਚਾਰਧਾਰਾ ਦਾ ਪ੍ਰਚਾਰ ਕਰ ਸਕਣ ਵਾਲੇ ਪਵਿੱਤਰ ਜੀਵਨ ਦੇ ਧਾਰਨੀ ਪ੍ਰਚਾਰਕ ਨਾ ਦੇ ਬਰਾਬਰ ਹਨ ਤੇ ਇਸੇ ਤਰ੍ਹਾਂ ਗੁਰਮਤਿ ਵਿਚਾਰਧਾਰਾ, ਸਿੱਖ ਇਤਿਹਾਸ ਤੇ ਰਹਿਤ ਮਰਯਾਦਾ ਨੂੰ ਸਪਸ਼ਟ ਭਰੋਸੇਯੋਗ ਰੂਪ ਵਿੱਚ ਪੇਸ਼ ਕਰ ਸਕਣ ਵਾਲਾ ਲਿਟਰੇਚਰ ਵੀ ਬਹੁਤੀ ਮਿਕਦਾਰ ਵਿੱਚ ਨਹੀਂ। ਸਾਡੇ ਕੋਲ ਸਿੱਖ ਮਤ ਨੂੰ ਆਪਣੇ ਅਮਲੀ ਜੀਵਨ ਤੇ ਟਕਸਾਲੀ ਗਿਆਨ ਰਾਹੀਂ ਚੜ੍ਹਦੀ ਕਲਾ ਵਿੱਚ ਲਿਜਾ ਸਕਣ ਵਾਲੇ ਚੰਗੇ ਵਿਦਵਾਨ, ਚੰਗੇ ਬੁਲਾਰੇ ਤੇ ਸਾਡੀਆਂ ਸੰਸਥਾਵਾਂ ਨੂੰ ਚਲਾ ਸਕਣ ਲਈ ਚੰਗੇ ਵਰਕਰ ਤਿਆਰ ਕਰ ਸਕਣ ਵਾਲੇ ਪ੍ਰਚਾਰਕ ਵਿਦਿਆਲਿਆਂ, ਮਿਸ਼ਨਰੀ ਕਾਲਜਾਂ ਦੀ ਵੀ ਬਹੁਤ ਘਾਟ ਹੈ ਤੇ ਇੱਕ ਤਰ੍ਹਾਂ ਨਾਲ ਇਹਨਾਂ ਦੀ ਅਣਹੋਂਦ ਜਿਹੀ ਹੀ ਹੈ। ਇਸ ਸਮੇਂ ਤੱਕ ਜੋ ਅਦਾਰੇ ਅਸੀਂ ਬਣਾਏ ਵੀ ਹਨ, ਉਹ ਭਰੋਸੇਯੋਗ ਪ੍ਰਮਾਣਿਕ ਗਿਆਨ ਦਾ ਪ੍ਰਕਾਸ਼ ਨਹੀਂ ਦੇ ਸਕੇ।
ਅਤੇ ਸਿੱਖੀ ਪ੍ਰਚਾਰ ਲਈ ਅਜਿਹਾ ਅਸਰਦਾਇਕ ਤੌਰ ਤਰੀਕਾ ਨਹੀਂ ਕੱਢ ਸਕੇ ਜੋ ਅਜੋਕੀਆਂ ਗੁਰਮਤਿ ਵਿਰੋਧੀ ਲਹਿਰਾਂ ਨੂੰ ਅਤੇ ਗੁਰੂਡਮ ਤੇ ਸਾਧਡਮ ਨੂੰ ਡੱਕਾ ਲਾ ਸਕਣ। ਅੱਜ ਕੌਮ ਨੂੰ ਅਸਰਦਾਇਕ ਉਸਾਰੂ ਰਹਿਨੁਮਾਈ ਦੀ ਲੋੜ ਹੈ। ਕੇਵਲ ਬ੍ਰਾਹਮਣ ਪੁਰੋਹਿਤਾਂ ਦਾ ਬਦਲਵਾਂ ਸਰੂਪ ਮਾਤਰ ਤਿਆਰ ਕਰ ਸਕਣ ਵਾਲੇ ਅਦਾਰਿਆਂ ਨੂੰ ਮਿਸ਼ਨਰੀ ਅਦਾਰੇ ਸਮਝ ਲੈਣ ਨਾਲ ਸਾਡੀ ਸਾਲਾਂ ਬੱਧੀ ਕੀਤੀ ਮਿਹਨਤ ਵਿਅਰਥ ਚਲੇ ਜਾਣ ਦਾ ਖਤਰਾ ਬਣਿਆ ਰਹੇਗਾ ਅਤੇ ਆਉਣ ਵਾਲੇ ਨਾਜ਼ੁਕ ਸਮੇਂ ਅੰਦਰ ਸਾਨੂੰ ਹਰ ਹਾਲਤ ਵਿੱਚ ਆਪਣੇ ਢੰਗ ਅਤੇ ਤੌਰ ਤਰੀਕੇ ਬਦਲਣ ਉੱਤੇ ਮਜਬੂਰ ਕਰੇਗਾ। ਪ੍ਰੈਸ, ਪੱਤਰਕਾਰੀ, tv ਮੀਡੀਆ ਆਦਿਕ ਦੇ ਇਸ ਯੁੱਗ ਵਿੱਚ ਬਹੁਗਿਣਤੀ ਕੌਮਾਂ ਵੱਲੋਂ ਧਾਰਮਿਕ ਤੇ ਵਿਚਾਰਧਾਰਕ ਘੱਟ ਗਿਣਤੀਆਂ ਨੂੰ ਰਾਜ ਬਲ ਤੇ ਅਰਥਚਾਰੇ ਦੇ ਜ਼ੋਰ ਨਾਲ ਹੜੱਪਣ ਦੇ ਇਰਾਦੇ ਨਾਲ ਕੀਤੇ ਜਾ ਰਹੇ ਦੁਰਯਤਨਾਂ ਦੀ ਕਾਟ ਕਰ ਸਕਣ ਵਾਲੇ ਚੰਗੇ ਅਸਰਦਾਇਕ ਵਿਦਵਾਨ, ਲਿਖਾਰੀ, ਬੁਲਾਰੇ, ਵਰਕਰ ਤੇ ਸੰਗਠਨ ਕਰਤਾਵਾਂ ਨੂੰ ਤਿਆਰ ਕਰਨ ਲਈ ਭਰੋਸੇਯੋਗ ਲਿਟਰੇਚਰ ਦੀ ਤੇ ਕੇਂਦਰੀ ਅਦਾਰੇ ਤੇ ਕੇਂਦਰੀ ਜਥੇਬੰਦੀ ਦੀ ਉੱਕੀ ਹੀ ਅਣਹੋਂਦ ਹੈ, ਜਿਸ ਨੂੰ ਗੰਭੀਰਤਾ ਪੂਰਵਕ ਲੈਣਾ ਅੱਜ ਦੇ ਇਸ ਨਾਜ਼ੁਕ ਦੌਰ ਦੀ ਸਭ ਤੋਂ ਵੱਡੀ ਲੋੜ ਹੈ। ਪਿਛਲੀ ਸਾਰੀ ਸਦੀ ਵਿੱਚ ਇਸ ਆਸ਼ੇ ਨਾਲ ਹੋਂਦ ਵਿੱਚ ਆਈਆਂ ਸਾਰੀਆਂ ਸੰਸਥਾਵਾਂ ਦੇ ਸਭ ਮੋਢੀ ਤੇ ਸਭ ਮੌਜੂਦਾ ਸੰਚਾਲਨ ਵੀ ਇਮਾਨਦਾਰੀ ਨਾਲ ਇਸ ਸਵਾਲ ਉੱਤੇ ਵਿਚਾਰ ਕਰਨ ਸਮੇਂ ਇਸੇ ਸਿੱਟੇ ਤੇ ਪੁੱਜਦੇ ਹਨ, ਪਰ ਲਫ਼ਜ਼ ਦੇ ਅਸਲੀ ਅਰਥਾਂ ਵਿੱਚ ਭਰੋਸੇਯੋਗ ਕੇਂਦਰੀ ਜਥੇਬੰਦੀ ਕੌਣ ਬਣਾਏ, ਕਿਵੇਂ ਬਣਾਏ, ਉਸ ਦੀ ਰੂਪ ਰੇਖਾ ਕੀ ਹੋਵੇ ਤੇ ਮੌਜੂਦਾ ਆਪੋ ਧਾਪੀ ਦੇ ਦੌਰ ਵਿੱਚ ਚੌਧਰ ਪੈਸੇ ਦੀ ਲਾਲਸਾ ਤੇ ਫੋਕੀ ਸ਼ੋਹਰਤ ਖੱਟਣ ਦੀਆਂ ਪ੍ਰਬਲ ਰੁਚੀਆਂ ਦੇ ਮਾਇਆ ਜਾਲ ਨੂੰ ਕੱਟ ਕੇ ਰੱਖ ਸਕਣ ਦੇ ਹਾਲਾਤ ਕਿਵੇਂ ਪੈਦਾ ਕੀਤੇ ਜਾਣ। ਐਸੇ ਸਵਾਲ ਹਨ ਜਿਨ੍ਹਾਂ ਦਾ ਸਪਸ਼ਟ ਜਵਾਬ ਆਮ ਇਮਾਨਦਾਰ ਪੰਥ ਦਰਦੀ ਨੂੰ ਵੀ ਨਹੀਂ ਔੜ ਰਿਹਾ। ਚੰਗੇ ਕੇਂਦਰੀ ਪ੍ਰਚਾਰਕ ਵਿਦਿਆਲੇ ਦੀ ਸਥਾਪਨਾ ਕੌਮ ਦੀ ਫੌਰੀ ਲੋੜ ਹੈ, ਜਿਸ ਰਾਹੀਂ ਚੰਗੇ ਪ੍ਰਮਾਣਿਕ ਵਿਦਵਾਨ, ਬੁਲਾਰੇ ਤੇ ਲੋੜੀਂਦੇ ਵਰਕਰ ਤਿਆਰ ਕੀਤੇ ਜਾ ਸਕਣ। ਅਨਮਤੀਆਂ ਦੇ ਵਿਰੋਧ ਦਾ ਟਾਕਰਾ ਕਰ ਸਕਣ ਦੀ ਕਾਬਲੀਅਤ ਰੱਖਣ ਵਾਲਾ ਲਿਟਰੇਚਰ ਤਿਆਰ ਕਰਨ ਤੇ ਹਰ ਕਿਸਮ ਦੇ ਮੌਜੂਦਾ tv ਤੇ ਪੱਤਰਕਾਰੀ ਮੀਡੀਆ ਵਾਲੇ ਕਲਚਰ ਦਾ, ਜੋ ਆਮ ਤੌਰ ਤੇ ਸਿੱਖ ਮੱਤ ਦੇ ਪ੍ਰਚਾਰ ਅਤੇ ਸਿੱਖ ਹਿੱਤਾਂ ਦੇ ਉਲਟ ਹੀ ਜਾ ਰਿਹਾ ਹੈ, ਦਾ ਟਾਕਰਾ ਕਰ ਸਕਣ ਦੀ ਸਮਰੱਥਾ ਵਾਲੀ ਪ੍ਰਭਾਵਸ਼ਾਲੀ ਕੇਂਦਰੀ ਜਥੇਬੰਦੀ ਦੀ ਸਥਾਪਨਾ ਕੌਮ ਦੀ ਫੌਰੀ ਲੋੜ ਹੈ। ਅਜਿਹੀ ਲੋੜੀਂਦੀ ਜਥੇਬੰਦੀ ਸਨਮੁਖ ਕਈ ਵੱਡੇ ਚੈਲੰਜ ਪ੍ਰਤੱਖ ਹਨ। ਆਉਣ ਵਾਲੇ ਕੁਝ ਸਾਲਾਂ ਪਿੱਛੋਂ ਕੀ ਇਸ ਕੌਮ ਦੀ ਹੋਂਦ ਤੇ ਖਾਸ ਤੌਰ ਤੇ ਇਸ ਦਾ ਬਾਹਰਮੁਖੀ ਸਰੂਪ ਕਾਇਮ ਰਹਿ ਸਕੇਗਾ ਜਾਂ ਨਹੀਂ, ਬਹੁਤ ਵੱਡਾ ਤੇ ਚਿੰਤਾਜਨਕ ਸਵਾਲ ਬਣਿਆ ਪਿਆ। ਭਾਵੇਂ ਮੌਜੂਦਾ ਦੌਰ ਦੇ ਸਭ ਰਾਜਸੀ ਤੇ ਧਾਰਮਿਕ ਆਗੂ ਅਤੇ ਜਥੇਬੰਦੀਆਂ ਲਗਭਗ ਪੂਰੀ ਤਰ੍ਹਾਂ ਫੇਲ ਹੋ ਚੁੱਕੀਆਂ ਹਨ, ਪਰ ਹਉਮੈ ਵਾਲੀ ਕੁਦਰਤੀ ਤੇ ਵੱਡੀ ਪੱਧਰ ਤੇ ਪਸਰੀ ਬਿਰਤੀ ਕਾਰਨ ਨਾ ਤਾਂ ਇਹ ਜਥੇਬੰਦੀਆਂ ਆਪਣਾ ਨਕਾਰਨਾ ਬਰਦਾਸ਼ਤ ਕਰ ਸਕਦੀਆਂ ਹਨ ਤੇ ਨਾ ਹੀ ਇਹ ਨਵੇਂ ਦੌਰ ਤੇ ਸ਼ਾਮਲ ਹੋ ਰਹੇ ਕਿਸੇ ਸੇਵਾਦਾਰ ਜਾਂ ਜਥੇਬੰਦੀ ਦਾ ਇਸ ਖੇਤਰ ਵਿੱਚ ਦਾਖਲਾ ਪ੍ਰਵਾਨ ਕਰਨ ਲਈ ਤਿਆਰ ਪ੍ਰਤੀਤ ਹੁੰਦੀਆਂ। ਕੁਝ ਜਥੇਬੰਦੀਆਂ ਦੀ ਹੋਂਦ ਦੇਸ਼ ਵਿੱਚ ਪ੍ਰਚਲਿਤ ਕਾਨੂੰਨ ਦੇ ਆਧਾਰ ਤੇ ਹੈ ਤੇ ਕੁਝ ਪਰੰਪਰਾਵਾਂ ਔਰ ਆਪਣੇ ਵਿਸ਼ੇਸ਼ ਇਤਿਹਾਸ ਦੇ ਆਧਾਰ ਉੱਤੇ ਆਪਣੀ ਹੋਂਦ ਤੇ ਪਛਾਣ ਬਣਾਈ ਬੈਠੀਆਂ ਹਨ। ਆਉਣ ਵਾਲੇ ਨਵੇਂ ਸੇਵਾਦਾਰ ਤੇ ਨਵੇਂ ਜਥੇਬੰਦੀਆਂ ਭਾਵੇਂ ਬੇਲਾਗ, ਬੇਦਾਗ ਤੇ ਸਪਸ਼ਟ ਤੌਰ ਤੇ ਵਿਵੇਕਸ਼ੀਲ ਹੀ ਕਿਉਂ ਨਾ ਹੋਣ, ਪਰ ਉਹਨਾਂ ਦੀ ਆਪਣੀ ਹੋਂਦ ਤੇ ਪਛਾਣ ਕੌਮ ਵੱਲੋਂ ਅਜੇ ਤੱਕ ਨਾ ਪ੍ਰਵਾਨਿਤ ਹੋਣ ਦੇ ਕਾਰਨ ਇਹਨਾਂ ਨੂੰ ਉਹਨਾਂ ਦੇ ਪੁਰਾਣੇ ਨਾਮ ਧਰੀਕ ਆਗੂਆਂ ਦਾ ਸਖਤ ਵਿਰੋਧ ਬਰਦਾਸ਼ਤ ਕਰਨਾ ਹੀ ਪੈਣਾ ਹੈ। ਇਹਨਾਂ ਜਥੇਬੰਦੀਆਂ ਪਾਸ ਕਾਨੂੰਨ ਦੇ ਆਧਾਰ ਤੇ ਅਥਵਾ ਹਾਲਾਤ ਅਤੇ ਪਰੰਪਰਾ ਦੇ ਬਲ ਰਾਹੀਂ ਧਾਰਮਿਕ ਜਾਂ ਰਾਜਸੀ ਲੀਡਰੀ ਹੱਥ ਲੱਗ ਚੁੱਕੀ ਹੈ। ਅੱਡ-ਅੱਡ ਪਦਵੀਆਂ ਤੇ ਕਾਬਜ ਰਾਜਸੀ ਤੇ ਧਾਰਮਿਕ ਆਗੂ ਆਪਣੀ ਹਉਮੈ ਕਾਰਨ ਤੇ ਬਹੁ ਗਿਣਤੀ ਕੌਮ ਦੇ ਦਬਾਅ ਪ੍ਰੈਸ਼ਰ ਹੇਠ ਕੰਮ ਕਰਨ ਵਾਲੇ ਮੀਡੀਆ ਨੇ ਆਪਣੇ ਬਲ ਦੀ ਦੁਰਵਰਤੋਂ ਕਰਕੇ ਕਿਸੇ ਵੀ ਨਵੀਂ ਜਥੇਬੰਦੀ ਤੇ ਉਸ ਦੇ ਸੇਵਕਾਂ ਨੂੰ ਆਪਣੇ ਮਨੋਰਥਾਂ ਲਈ ਸਰਗਰਮ ਹੋਣ ਤੋਂ ਪਹਿਲਾਂ ਹੀ ਬਚਾਅ ਦੀ ਪੋਜੀਸ਼ਨ ਤੇ ਲਿਆ ਖੜ੍ਹਾ ਕਰ ਦੇਣਾ ਹੈ। ਇਸ ਭਾਂਤ ਦੇ ਵਿਰੋਧ ਬਾਰੇ ਕੇਵਲ ਫੋਕਾ ਸ਼ੱਕ ਸੁਬ੍ਹਾ ਹੋਵੇ, ਐਸੀ ਕੋਈ ਗੱਲ ਨਹੀਂ। ਪੁਰਾਣੇ ਪੋਚ ਵੱਲੋਂ ਇਸ ਭਾਂਤ ਦੇ ਵਿਰੋਧ ਨੇ ਹੋਣਾ ਹੀ ਹੋਣਾ ਹੈ। ਜੇ ਸੱਚੇ ਸੁੱਚੇ ਕਿਰਦਾਰ ਵਾਲੇ ਬੰਦਿਆਂ ਦੀ ਜਥੇਬੰਦੀ ਵਿੱਚ ਭਾਵੇਂ ਕੇਂਦਰੀ ਜਥੇਬੰਦੀ ਦੇ ਸਭ ਗੁਣ, ਯੋਗਤਾਵਾਂ ਤੇ ਅਲਾਮਤਾਂ ਪੈਦਾ ਕਰ ਵੀ ਲਈਆਂ ਜਾਣ, ਤਾਂ ਵੀ ਅਜਿਹੀ ਨਵੀਂ ਜਥੇਬੰਦੀ ਬਾਰੇ ਕੌਮੀ ਪੱਧਰ ਉੱਤੇ ਪਛਾਣ ਤੇ ਪ੍ਰਵਾਨਗੀ ਜ਼ਰੂਰੀ ਹੀ ਰਹੇਗੀ ਅਤੇ ਇਹਨਾਂ ਤੱਤਾਂ ਤੋਂ ਬਿਨਾਂ ਇਸ ਮੌਜੂਦਾ ਦੁਰਦਸ਼ਾ ਵਾਲੇ ਹਾਲਾਤ ਨੂੰ ਪਲਟਾ ਨਹੀਂ ਦਿੱਤਾ ਜਾ ਸਕੇਗਾ। ਕੌਮੀ ਪੱਧਰ ਦੀ ਇਸ ਪਛਾਣ ਅਤੇ ਪ੍ਰਵਾਨਗੀ ਨੂੰ ਹਾਸਲ ਕਰਨ ਲਈ ਕੁਦਰਤੀ ਤੌਰ ਤੇ ਪਬਲਿਸਿਟੀ ਤੇ ਨੁਮਾਇਸ਼ ਦੇ ਸਾਧਨਾਂ ਬਾਰੇ ਹੀ ਸੋਚਿਆ ਜਾ ਸਕਦਾ ਹੈ ਅਤੇ ਮੌਜੂਦਾ ਦੌਰ ਦੇ ਆਮ ਪੰਥ ਦਰਦੀ ਵੀ ਅਜਿਹਾ ਹੀ ਸਮਝਦੇ ਤੇ ਮਹਿਸੂਸ ਕਰਦੇ ਹਨ ਕਿ ਕੌਮੀ ਪੱਧਰ ਦੀ ਇਸ ਪਛਾਣ ਤੇ ਪ੍ਰਵਾਨਗੀ ਵਾਲੀ ਅਵਸਥਾ ਨੂੰ ਪ੍ਰਾਪਤ ਕਰਨ ਲਈ ਪਬਲਿਸਿਟੀ ਤੇ ਨੁਮਾਇਸ਼ ਦੇ ਸਾਧਨ ਵਰਤਣੇ ਹੀ ਪੈਣੇ ਹਨ, ਜਦ ਕਿ ਅਸਲ ਗੱਲ ਇਹ ਹੈ, ਪਬਲਿਸਿਟੀ ਤੇ ਨੁਮਾਇਸ਼ ਦੇ ਦੋਵੇਂ ਸਾਧਨ ਬਹੁਤ ਹੀ ਨੁਕਸਾਨਦੇਹ ਤੇ ਮਾਰੂ ਸਾਬਤ ਹੋਣਗੇ ਅਤੇ ਇਹਨਾਂ ਸਾਧਨਾਂ ਦੀ ਵਰਤੋਂ ਨਾਲ ਅਮਲੀ ਤੌਰ ਤੇ ਸਾਰਥਕ ਸੇਵਾਵਾਂ ਤੇ ਕਾਰਜ ਸਿਰੇ ਨਹੀਂ ਚੜ੍ਹ ਸਕਣਗੇ। ਉਪਰੋਕਤ ਕਿਸਮ ਦੀ ਪਛਾਣ ਤੇ ਪ੍ਰਵਾਨਗੀ ਦੀ ਪ੍ਰਾਪਤੀ ਲਈ ਇਹਨਾਂ ਪੰਥ ਦਰਦੀ ਸੇਵਕਾਂ ਨੂੰ ਨਿੱਜੀ ਸ਼ੋਹਰਤ, ਮਾਣ ਅਤੇ ਚੌਧਰ ਦੀਆਂ ਖਾਹਿਸ਼ਾਂ ਤੋਂ ਪੂਰੀ ਤਰ੍ਹਾਂ ਉੱਤੇ ਉੱਠਣਾ ਪਏਗਾ, ਜੋ ਅਮਲੀ ਤੌਰ ਤੇ ਬਹੁਤ ਔਖਾ ਕੰਮ ਹੈ। ਇਹਨਾਂ ਸੇਵਕਾਂ ਦਾ ਜੀਵਨ ਬੇਦਾਗ ਹੋਵੇ ਅਤੇ ਗੁਰਮਤਿ ਦੇ ਹਰ ਮਸਲੇ ਦਾ ਭਰੋਸੇਯੋਗ ਸਿਰੇ ਦਾ ਗਿਆਨ ਰੱਖਦੇ ਹੋਣ, ਤਾਂ ਕਿ ਪੇਸ਼ ਹੋਣ ਵਾਲੀ ਹਰ ਉਲਝਣ ਦਾ ਯਕਮੁਸ਼ਤ ਫੌਰੀ ਇਲਾਜ ਕਰ ਸਕਣ।
ਪਬਲਿਸਿਟੀ ਤੇ ਨੁਮਾਇਸ਼ ਦੇ ਸਾਧਨਾਂ ਦੀ ਵਰਤੋਂ ਦੀ ਥਾਂ ਅਤੇ ਵੋਟਾਂ ਰਾਹੀਂ ਜਾਂ ਡੈਮੋਕ੍ਰੇਟਿਕ ਲੋਕਤਾਂਤਰਿਕ ਢੰਗਾਂ ਦੀ ਟੇਕ ਲੈਣ ਦੀ ਥਾਂ ਆਪਣੇ ਉੱਚੇ ਸੁੱਚੇ ਅਮਲੀ ਜੀਵਨ, ਗੁਰਮਤਿ ਗਿਆਨ ਤੇ ਧਰਮ ਪ੍ਰਚਾਰ ਦੀ ਅਮਲੀ ਸੇਵਾ ਦੀ ਇਤਨੀ ਵੱਡੀ ਲਾਈਨ ਖਿੱਚ ਦੇਣ ਤਾਂ ਕਿ ਸੁੱਤੇ ਹੀ ਕੌਮ ਦਾ ਹਰ ਮੈਂਬਰ ਉਹਨਾਂ ਦੀ ਅਗਵਾਈ ਤੇ ਭਰੋਸਾ ਕਰ ਲਏ। ਇਹ ਸੇਵਕ ਆਪਣੀ ਕੀਤੀ ਸੇਵਾ ਦੇ ਜ਼ੋਰ ਨਾਲ ਸਭ ਲੋਕਾਂ ਤੱਕ ਆਪਣੀ ਹੋਂਦ ਦੀ ਗੱਲ ਪਹੁੰਚਾਉਣ, ਨਾ ਕਿ ਲੈਕਚਰਾਂ ਜਾਂ ਪਬਲਿਸਿਟੀ ਮਾਤਰ ਨਾਲ। ਅਜਿਹੇ ਪੰਥ ਦਰਦੀਆਂ ਦੀ ਹੀ ਕੇਂਦਰੀ ਜਮਾਤ ਬਣਾਈ ਜਾਵੇ ਜੋ ਡੈਮੋਕ੍ਰੇਟਿਕ ਤੌਰ ਤਰੀਕੇ ਅਪਣਾਉਣ ਦੀ ਥਾਂ ਆਪਣੇ ਲਈ ਗੁਰ ਪ੍ਰਣਾਲੀਆਂ ਤੇ Gurbani ਦੀ ਰੌਸ਼ਨੀ ਵਿੱਚ ਰਹਿੰਦੇ ਹੋਏ ਆਪਣੇ ਤੇ ਆਪਣੀ ਜਥੇਬੰਦੀ ਵਾਸਤੇ ਨਿਯਮ, ਉਪਨਿਯਮ ਤੇ ਵਿਧਾਨ ਘੜ ਲਏ। ਇੱਥੇ ਇਹ ਗੱਲ ਪੱਕੇ ਤੌਰ ਤੇ ਸਮਝ ਲੈਣੀ ਚਾਹੀਦੀ ਹੈ ਕਿ ਅਜਿਹੀ ਕੇਂਦਰੀ ਜਥੇਬੰਦੀ ਵੋਟ ਪ੍ਰਣਾਲੀ ਰਾਹੀਂ ਕਦੀ ਵੀ ਹੋਂਦ ਵਿੱਚ ਨਹੀਂ ਆ ਸਕੇਗੀ। ਦੂਜੇ ਪਾਸੇ ਅੱਜ ਦੇ ਕਲਚਰ ਤੇ ਸੋਚਣੀ ਦੀ ਰੌਸ਼ਨੀ ਵਿੱਚ ਹਰ ਕਿਸੇ ਦੇ ਸਨਮੁਖ ਡੈਮੋਕ੍ਰੇਟਿਕ ਢੰਗ ਬਿਨਾਂ ਹੋਰ ਹਰ ਦੂਜਾ ਢੰਗ ਤੇ ਪ੍ਰਬੰਧ ਕਿਆਸ ਕਿਆਫੇ ਤੋਂ ਬਾਹਰ ਹੋਇਆ ਪਿਆ ਹੈ। ਵੋਟਾਂ ਵਾਲੀ ਜਾਂ ਡੈਮੋਕ੍ਰੇਟਿਕ ਰੂਪ ਵਾਲੀ ਪ੍ਰਣਾਲੀ ਜਾਂ ਵਿਧੀ ਬਾਹਰਮੁਖੀ ਤੌਰ ਤੇ ਬੜੀ ਢੁਕਵੀਂ ਤੇ ਦਲੀਲ ਭਰਪੂਰ ਜਾਪਦੀ ਹੈ, ਪਰ ਇਸ ਨੂੰ ਅਪਣਾ ਕੇ ਕਦੀ ਵੀ ਐਸੇ ਜਥੇਬੰਦੀ ਦੀ ਸਿਰਜਣਾ ਨਹੀਂ ਕੀਤੀ ਜਾ ਸਕੇਗੀ ਜੋ ਪੰਥਕ ਸੋਚ ਵਾਲਿਆਂ ਨੂੰ ਆਪਣੇ ਧਰਮ ਅਸਥਾਨਾਂ ਤੱਕ ਦਾ ਵੀ ਸੁਚੱਜਾ ਪ੍ਰਬੰਧ ਕਰਨ ਦੇ ਯੋਗ ਬਣਾ ਸਕੇ। ਸਾਰੇ ਪੰਥਕ ਮਨੋਰਥ ਪੂਰੇ ਹੋਣ ਤਾਂ ਦੂਰ ਦੀ ਗੱਲ ਹੈ, ਇਸ ਰਾਹੀਂ ਨਾ ਤਾਂ ਕਾਰਗਰ ਢੰਗ ਨਾਲ ਕੌਮ ਅਧੀਨ ਸਭ ਸਾਧਨਾਂ ਨੂੰ ਗੁਰਮਤਿ ਪ੍ਰਚਾਰ ਲਈ ਵਰਤਣ ਦੀ ਵਿੱਧ ਬਣ ਸਕੇਗੀ ਤੇ ਨਾ ਹੀ ਰਾਜ ਬਲ ਨੂੰ ਕੌਮ ਦੇ ਹਿੱਤਾਂ ਵਿੱਚ ਖੜ੍ਹਾ ਕੀਤਾ ਜਾ ਸਕੇਗਾ। Gurbani ਦਰਸਾਈ ਵਿਧੀ ਤੇ ਗੁਰ ਪ੍ਰਣਾਲੀ ਅਨੁਸਾਰ ਉੱਪਰ ਬਿਆਨੇ ਗਏ ਗੁਣਾਂ ਨਾਲ ਭਰਪੂਰ ਹੋ ਕੇ ਜੇ ਜਾਗਰਤ ਅਵਸਥਾ ਵਾਲੇ ਵਿਵੇਕਸ਼ੀਲ ਗੁਰਪਰਾਇਣ ਨਿਰਇਸ਼ਤ ਤੇ ਸਪਸ਼ਟ ਨਿਸ਼ਾਨਿਆਂ ਵਾਲੇ ਚੰਦ ਸਰਗਰਮ ਪੰਥ ਦਰਦੀ ਵੀ ਸਿਰ ਜੋੜ ਲੈਣ ਤੇ ਦ੍ਰਿੜ ਨਿਸ਼ਚਾ ਕਰ ਲੈਣ ਕਿ ਤਾਕਤ ਤੇ ਵਿਧੀ ਸਭ ਕੁਝ ਸਿੱਧੇ ਤੌਰ ਤੇ ਅਕਾਲ ਪੁਰਖ ਤੋਂ ਲੈਣੇ ਹਨ, ਬਹੁ ਗਿਣਤੀ ਜਾਂ ਬਹੁ ਸੰਮਤੀ ਦੀਆਂ ਵੋਟਾਂ ਦੇ ਜ਼ੋਰ ਰਾਹੀਂ ਕਿਸੇ ਸੂਰਤ ਵਿੱਚ ਵੀ ਨਹੀਂ, ਤਾਂ ਗੱਲ ਬਣ ਸਕਦੀ ਹੈ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ ਵਾਲੇ ਗੁਰਵਾਕ ਦੇ ਅੰਤਰੀਵ ਭਾਵ ਨੂੰ ਸਮਝ ਕੇ ਪ੍ਰੇਰਨਾ ਤੇ ਅਗਵਾਈ ਕੇਵਲ ਅਕਾਲ ਪੁਰਖ ਪਾਸੋਂ ਸਤਿਗੁਰੂ ਗ੍ਰੰਥ ਸਾਹਿਬ ਰਾਹੀਂ ਹਾਸਲ ਕਰਨ ਦਾ ਨਿਸ਼ਚਾ ਕੀਤਾ ਜਾਏ। ਗੁਰ ਪ੍ਰਣਾਲੀ ਅਨੁਸਾਰ ਸਪਸ਼ਟ ਹੈ ਕਿ ਸਤਿਗੁਰਾਂ ਨੂੰ ਭਵਿੱਖ ਲਈ ਕੌਮ ਦੀ ਅਗਵਾਈ ਇੱਕ ਪੁਰਖਾ ਰੂਪ ਵਿੱਚ ਮਨਜ਼ੂਰ ਨਹੀਂ ਸੀ। ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਦੀ ਛਤਰ ਛਾਂ ਹੇਠ ਪ੍ਰਵਾਨ ਚੜ੍ਹੀਆਂ ਰੂਹਾਂ ਦੀ ਕੇਂਦਰੀ ਜਮਾਤ ਬਣਾਈ ਜਾਏ, ਜੋ ਨਿਮਰਤਾ, ਸੇਵਾ, ਸਿਮਰਨ, ਗੁਰਮਤਿ ਵਿਵੇਕ, ਦ੍ਰਿੜਤਾ ਤੇ ਰਹਿਣੀ ਵਾਲੇ ਅਮਲੀ ਜੀਵਨ ਰਾਹੀਂ ਪੰਥਕ ਸੇਵਾ ਦੇ ਪਿੜ ਵਿੱਚ ਇਤਨੀ ਵੱਡੀ ਲਾਈਨ ਖਿੱਚ ਦੇਣ, ਭਾਵ ਮਿਸਾਲੀ ਜੀਵਨ ਪੇਸ਼ ਕਰਨ, ਜਿਸ ਨੂੰ ਦੇਖ ਵਾਚ ਕੇ ਹਰ ਕੋਈ ਸਹਿਜੇ ਹੀ ਉਹਨਾਂ ਵੱਲੋਂ ਦਿੱਤੇ ਨਿਰਣਿਆਂ ਤੇ ਹੁਕਮਾਂ ਨੂੰ ਗੁਰੂ ਪੰਥ ਦਾ ਫੈਸਲਾ ਸਮਝ ਕੇ ਮੰਨ ਲਏ। ਇਹ ਸਭ ਕੁਝ ਤਦ ਹੀ ਸੰਭਵ ਹੋ ਸਕੇਗਾ ਜੇ ਉਹ ਆਬਾਦ ਗਤੀ ਨਾਲ ਸਰਗਰਮ ਹੋ ਕੇ ਪੰਥ ਲਈ ਮਿੱਥੇ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਅੱਗੇ ਵਧਣ। ਆਪਣੇ ਨਾਲ ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ ਵਾਲੀ ਗੱਲ ਕਦਾਚਿਤ ਨਾ ਬਣਨ ਦੇਣ। ਦੂਜਿਆਂ ਨੂੰ ਪੰਥਕ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਜੱਦੋ-ਜਹਿਦ ਕਰਨ ਲਈ ਤੇ ਕੁਝ ਕਰ ਗੁਜ਼ਰਨ ਦਾ ਉਪਦੇਸ਼ ਦੇਣ ਸਮੇਂ ਉਹ ਆਪ ਵੀ ਧਿਆਨ ਰੱਖਣ ਕਿ ਉਹਨਾਂ ਨੇ ਆਪਣੇ ਜੀਵਨ ਵਿੱਚ ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੇ ਵਾਲੀ ਗੱਲ ਨਾ ਹੋਵੇ। ਗੁਰ ਉਪਦੇਸ਼ ਦੀ ਅੰਤਰ ਭਾਵਨਾ ਨੂੰ ਸਮਝਦਿਆਂ ਮਿਸਾਲੀ ਜੀਵਨ ਪੇਸ਼ ਕਰਨ ਵਾਲੇ ਹੋਣ। ਉਹਨਾਂ ਦੇ ਜੀਵਨ ਤੋਂ ਹੋਰ ਬੇਅੰਤ ਪੰਥਕ ਸੇਵਕ ਤਾਂ ਹੀ ਸੇਧ ਲੈ ਸਕਣਗੇ ਜੇ ਉਹ ਆਪਣੀ ਪੋਜੀਸ਼ਨ ਤੇ ਰੁਤਬੇ ਨੂੰ ਆਪਣੇ ਟੱਬਰ ਤੇ ਧੀਆਂ ਪੁੱਤਰਾਂ ਦੀ ਮਾਇਕੀ ਤਰੱਕੀ ਉੱਤੇ ਉੱਕਾ ਹੀ ਲਾਉਣ ਵਾਲੇ ਨਾ ਹੋਣ। ਬਾਣੀ ਦੇ ਪਾਲਿਓ ਬਹੁਤ ਕੁਟੰਬ ਦੇ ਰਸਤੇ ਨੂੰ ਗੁਰੂ ਹੁਕਮ ਅਨੁਸਾਰ ਧੰਦੇ ਵਿੱਚ ਪੈ ਕੇ ਜੀਵਨ ਬਰਬਾਦ ਕਰਨਾ ਹੀ ਨਾ ਸਮਝਣ। ਕੇਂਦਰੀ ਜਥੇਬੰਦੀ ਦੀ ਸਿਰਜਣਾ ਨੂੰ ਕਾਮਯਾਬੀ ਨਾਲ ਸਰੰਜਾਮ ਚੜ੍ਹਾਉਣ ਲਈ ਜੀਵਨ ਢੰਗ ਸਾਦਾ ਤੇ ਕੁਰਬਾਨੀ ਦੇ ਜਜ਼ਬਿਆਂ ਨਾਲ ਭਰਪੂਰ ਹੋਣਾ ਜ਼ਰੂਰੀ ਹੈ। ਜਉ ਕੀ ਭੂਸੀ ਖਾਉ ਦੇ ਬਚਨਾਂ ਰਾਹੀਂ ਸਾਦਗੀ ਤੇ ਸੰਤੋਖ ਵਾਲਾ ਜੀਵਨ ਸਿਰਜਣ ਦੀ ਘਾਲਣਾ ਘਾਲਣੀ ਪਏਗੀ ਤੇ ਫੋਕੀਆਂ ਗੱਲਾਂ ਨਾਲ ਕੋਈ ਗੱਲ ਸਿਰੇ ਨਹੀਂ ਚੜ੍ਹੇਗੀ। ਪੰਥਕ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਤਨ ਧਨ ਜਾਏ ਤਾਂ ਜਾਉ ਵਾਲੇ ਸਖਤ ਤੇ ਕਰੜੇ ਰਸਤੇ ਦਾ ਪਾਂਧੀ ਬਣ ਕੇ ਹਰ ਪ੍ਰਕਾਰ ਦੀ ਕੁਰਬਾਨੀ ਲਈ ਤਤਪਰ ਰਹਿਣਾ ਕੇਂਦਰੀ ਜਮਾਤ ਦੇ ਹਰ ਮੈਂਬਰ ਲਈ ਲਾਜ਼ਮੀ ਰਹੇਗਾ। ਕੇਂਦਰੀ ਜਥੇਬੰਦੀ ਦੇ ਸਭ ਮੁਖੀ ਆਗੂਆਂ ਨੂੰ ਇਹ ਚੀਜ਼ ਚੰਗੀ ਤਰ੍ਹਾਂ ਸਮਝਣੀ ਪਏਗੀ। ਮਨੁੱਖੀ ਮਨ ਦੀਆਂ ਨਫਸਾਨੀ ਖਾਹਿਸ਼ਾਂ ਤੇ ਲਹਿਰਾਂ ਹੀ ਜਥੇਬੰਦੀ ਦੇ ਕੰਮ ਵਿੱਚ ਖੜੋਤ, ਰੁਕਾਵਟ, ਫੁੱਟ, ਆਪੋ ਧਾਪੀ ਆਦਿਕ ਤੱਤ ਪੈਦਾ ਕਰਕੇ ਜਥੇਬੰਦੀ ਨੂੰ ਕੁਰਾਹੇ ਪਾ ਦਿੰਦੀਆਂ ਹਨ। ਜੋ ਕਿਛ ਕੀਆ ਸੋ ਮਨ ਕੀਆ ਦੇ ਭਾਵਾਂ ਨੂੰ ਸਮਝਦਿਆਂ ਮਨ ਦੀਆਂ ਵਾਗਾਂ ਨੂੰ ਨਿਵਾਣ ਵਾਲੇ ਪਾਸੇ ਵੱਲ ਜਾਣ ਤੋਂ ਰੋਕ ਕੇ ਰੱਖਣਾ ਪਏਗਾ, ਜਿਸ ਨੂੰ ਅਮਲ ਵਿੱਚ ਲਿਆਉਣਾ ਬਹੁਤ ਔਖੀ ਖੇਡ ਹੈ। ਗੁਰ ਪ੍ਰਣਾਲੀਆਂ ਤੋਂ ਤਾਂ ਸਪਸ਼ਟ ਪਤਾ ਚੱਲਦਾ ਹੈ ਕਿ ਪਹਿਲੇ ਤੋਂ ਦਸਵੇਂ ਜਾਮੇ ਤੱਕ ਕਿਸੇ ਸਮੇਂ ਵੀ ਅੱਗੋਂ ਦੇ ਸਮੇਂ ਦੀ ਕੌਮੀ ਅਗਵਾਈ ਲਈ ਡੈਮੋਕ੍ਰੇਟਿਕ ਵਿਧੀਆਂ ਅਪਣਾ ਕੇ ਅਗਲੇ ਜਾਮੇ ਨੂੰ ਅਗਵਾਈ ਦੀ ਜ਼ਿੰਮੇਵਾਰੀ ਨਹੀਂ ਸੌਂਪੀ ਗਈ।
ਵਿੰਗੇ ਜਾਂ ਸਿੱਧੇ ਢੰਗਾਂ ਨਾਲ ਬਹੁਗਿਣਤੀ ਸੰਗਤਾਂ ਦੀ ਰਾਏ ਇਕੱਤਰ ਕਰਕੇ ਅਗਲੇ ਜਾਮੇ ਨੂੰ ਜ਼ਿੰਮੇਵਾਰੀ ਸੌਂਪਣ ਦਾ ਰਸਤਾ ਗੁਰਮਤਿ ਨੇ ਕਦੀ ਨਹੀਂ ਪ੍ਰਵਾਨਿਆ। ਕੇਂਦਰੀ ਜਥੇਬੰਦੀ ਦੀ ਸਿਰਜਣਾ, ਨਿਯਮ, ਉਪਨਿਯਮ, ਵਿਧਾਨ ਤੇ ਉਸ ਦੇ ਮਨੋਰਥ ਮਿਥਣ ਸਮੇਂ Gurbani ਦੀ ਰੌਸ਼ਨੀ ਤੇ ਗੁਰ ਪ੍ਰਣਾਲੀ ਦੀਆਂ ਮਿਸਾਲਾਂ ਸਾਹਮਣੇ ਰੱਖੀਆਂ ਜਾਣੀਆਂ ਚਾਹੀਦੀਆਂ ਹਨ। ਪਾਛੇ ਪਾਉ ਨਾ ਦੀਜੀਐ, ਆਗੇ ਹੋਏ ਸੋ ਹੋਏ ਤੇ ਅਗਾਂਹ ਕੂ ਤਰਾਂਗ ਪਿਛਾਂਹ ਫੇਰ ਨਾ ਮੋਢੜਾ ਦੇ ਗੁਰਵਾਕਾਂ ਅਨੁਸਾਰ ਗੁਰੂ ਭਗਤਾਂ ਦੀ ਨਿਰਾਲੀ ਚਾਲ ਢਾਲ ਦਾ ਬੰਨ੍ਹ ਨੂੰ ਬੰਨ੍ਹਣ ਲਈ ਨਿਰਣਾਤਮਕ ਫੈਸਲਾ ਅਟਲ ਨਿਸ਼ਚੇ ਨਾਲ ਕੀਤਾ ਜਾਣਾ ਚਾਹੀਦਾ ਹੈ। ਕਿਤਾਬ ਜੀਵਨ ਗਾਥਾ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਅਤੇ ਸਿੱਖ ਇਨਕਲਾਬ, ਲੇਖਕ ਸਰਦਾਰ ਮਹਿੰਦਰ ਸਿੰਘ ਜੋਸ਼, ਭਾਗ 11ਵਾਂ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।